ਗੈਂਗਸਟਰ ਨੇ ਜਿਵੇਂ ਮੂਸੇ ਵਾਲਾ ਬਾਈ ਮਰਵਾਇਆ, ਜਿੱਥੇ ਮੈਂ ਸਰੇਆਮ ਗੈਂਗਸਟਰ ਨੇ ਘਰੇ ਆ ਕੇ ਮਾਰਿਆ, ਉਹਨਾਂ ਦਾ ਕੋਈ ਕਾਰਵਾਈ ਨਹੀਂ। ਉਹਨਾਂ ਨੂੰ ਸਿਕਿਉਰਟੀਆਂ ਦੀ ਬੈਠਾ ਸਰਕਾਰ, ਸਿਕਿਉਰਟੀ ਦੀ ਜਿਹਨੇ ਭਗਵੰਤ ਮਾਨ। ਇੱਕ ਪਾਸੇ ਭਗਤ ਸਿੰਘ ਦੀ ਪੱਗ ਬੰਨੀ ਬੈਠਾ ਵੀ ਪੰਜਾਬ ਦਾ ਵਾਰਸ ਆ, ਪੱਗ ਨੂੰ ਕੋ ਦਾਗ ਲਾਇਆ ਨੇ, ਪੱਗ ਲਾ ਕੇ ਪਰਾਂ ਤਰੇ ਬੁੱਚੜ ਬੰਦਾ ਇਹ, ਬੇਅੰਤਾ ਬੁਚਰਾ ਇਹ ਜਿਹੜਾ ਭਗਵੰਤ ਮਾਨ ਹੈ। ਇਹ ਤਾਂ ਨੌਜਵਾਨ ਸ਼ਿਕਾਰ ਖੇਡਣ ਲੱਗ ਗਿਆ, ਬੁਲਟ ਪ੍ਰੂਫ ਟਰੈਟ ਲਿਆਉਣ ਲੱਗ ਗਿਆ ਪੰਜਾਬ 'ਚ। ਕੀ ਕੀ ਇੱਥੇ ਅੱਤਵਾਦ ਇੱਥੇ ਕੀ ਹੈਗਾ? ਬੁਲਟ ਪ੍ਰੂਫ ਟਰੈਟ ਲਿਆ ਰਿਹਾ ਹੈ, ਨੌਜਵਾਨੀ ਦਾ ਸ਼ਿਕਾਰ ਖੇਡਣਾ ਚਾਹੁੰਦਾ ਭਗਵੰਤ ਮਾਨ। ਸਰੇਆਮ ਕਹਿਣਾ ਮੇਰਾ ਕਿਸੇ ਪਾਰਟੀ ਨਾਲ ਸੰਬੰਧ ਨਹੀਂਗਾ। ਜਮਾਂ 'ਚ ਫੇਕ ਹੈ। ਇਹਨਾਂ ਨੇ ਮਾਰ ਕੇ ਜੋ ਵਾਹਣ ਚ ਲਗਾਏ ਨੇ ਪੁਲਿਸ ਵਾਲੇ, ਗੋਲੀਆਂ ਮਾਰ ਕੇ ਬਾਈ ਦੇ, ਉਦੋਂ ਬਾਅਦ ਇਹਨਾਂ ਨੇ ਵਾਹਣ ਚ ਲਗਾਏ ਨੇ ਇਹ ਆਪ। ਇਹਨਾਂ ਸਾਰਾ ਇਹਨਾਂ ਨੇ ਪਲੇਨਿੰਗ ਹੈ ਕਾਊਂਟਰ, ਇਹਨਾਂ ਨੇ ਕੋਈ ਨੇ ਗੋਲੀ ਚਲਾਈ ਬਾਈ ਨੇ, ਜਿਹਦੇ ਨਾਲ ਬੰਦੇ ਸੀ ਤਿੰਨ, ਫਿਰ ਉਹਨਾਂ ਝਰੀਟ ਵੀ ਨਿਕਲੇ। ਬਾਈ ਦੇ ਗੋਲੀ ਕਿਵੇਂ ਵੱਜੀ? ਗੋਲੀਆਂ ਵੱਜੀਆਂ ਤਿੰਨ ਹੋਰੇ ਜਿਨ੍ਹਾਂ ਨੇ ਜਮਾ ਆਪ ਕੋਲੇ ਆ ਕੇ ਮਾਰ ਕੇ ਉਹ ਪਹੀ ਵਿੱਚ ਸਿਫਟ ਗੱਡੀ ਲਗਾਏ ਨੇ। ਪੁਲਿਸ ਵਾਲੇ ਜਮਾ ਝੂਠ ਕਹਿ ਰਹੇ ਨੇ, ਪੁਲਿਸ ਨੇ ਕਾਊਂਟਰ ਜਮਾ ਫੇਕ ਕਰਿਆ। ਮੂਹਰੋਂ ਗੋਲੀ ਚਲਾਉਂਦਾ ਉਹਦੇ ਹੋਰ ਮੰਨ ਲੈ ਐਂ ਥੋੜੀ ਆ ਵੀ ਇੱਕ ਥਾਂ ਵੀ ਤਿੰਨ ਗੋਲੀਆਂ ਲੱਗਣਗੀਆਂ।
ਪੁਲਿਸ ਵਾਲੇ ਕਿਉਂ ਨਹੀਂ ਦਿਖਾਏ ਉਹ?
ਉਹ ਪੁਲਿਸ ਐਂ ਦਿਖਾਏ ਫੱਟੜ ਹੋ ਰਹੇ ਨੇ, ਸਾਡੇ ਦੋ ਮੁਲਾਜ਼ਮ ਫੱਟੜ ਨੇ, ਉਹ ਕਿੱਥੇ?